ਸਤਿ ਸ਼੍ਰੀ ਅਕਾਲ ਜੀ। ਆਪ ਜੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਅਨੋਖੇ ਅਮਰ ਸ਼ਹੀਦ ਦੇ ਜਨਮ ਦਿਹਾੜੇ ਦੀ ਕਰੋੜ ਕਰੋੜ ਵਧਾਈ ਹੋਏ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਾਬਾ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਪਹੂਵਿੰਡ ਧੰਨ ਮਾਤਾ ਜੂਨੀ ਜੀ, ਧੰਨ ਬਾਬਾ ਭਗਤਾ ਜੀ ਦੇ ਗ੍ਰਹਿ ਵਿਖੇ ਹੋਇਆ ਸੀ। ਤੁਹਾਨੂੰ ਪਤਾ ਬਾਬਾ ਜੀ ਨੇ ਬਹੁਤ ਤਗੜੀ ਸ਼ਹੀਦੀ ਜੋ ਕਿ ਪ੍ਰਾਪਤ ਕੀਤੀ ਹੈ, ਪੂਰੇ ਵਰਲਡ 'ਚ ਇਹੋ ਜਿਹੀ ਕੋਈ ਮਿਸਾਲ ਨਹੀਂ ਹੈਗੀ। ਤੇ ਜਦੋਂ ਮੁਗਲਾਂ ਨੇ ਸ੍ਰੀ ਹਰਿਮੰਦਰ ਸਾਹਿਬ ਸਰੋਵਰ ਪੂਰ ਦਿੱਤਾ ਸੀ ਤੇ ਜਦੋਂ ਬਾਬਾ ਜੀ ਨੂੰ ਪਹੂਵਿੰਡ ਇਹ ਗੱਲ ਜਦੋਂ ਪਤਾ ਲੱਗੀ ਤੇ ਬਾਬਾ ਜੀ ਨੇ ਉਦੋਂ ਅਰਦਾਸ ਕੀਤੀ ਕਿ ਮੈਂ ਓਨਾ ਚਿਰ ਸ਼ਹੀਦੀ ਪ੍ਰਾਪਤ ਨਹੀਂ ਕਰਾਂਗਾ ਜਿੰਨਾ ਚਿਰ ਸ੍ਰੀ ਹਰਿਮੰਦਰ ਸਾਹਿਬ ਜੀ ਮੈਂ ਆਜ਼ਾਦ ਨਹੀਂ ਕਰਾ ਲੈਂਦਾ। ਤੇ ਤੁਹਾਨੂੰ ਪਤਾ ਹੈ ਬਾਬਾ ਜੀ ਨੇ ਕਿੱਦਾਂ ਜੰਗਾਂ ਲੜੀਆਂ, ਕਿੱਦਾਂ ਜੰਗ ਲੜਨ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਾਇਆ ਤੇ ਆਪਣਾ ਜਿਹੜਾ ਸ਼ੀਸ਼ ਸੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕੀਤਾ। ਬਾਬਾ ਜੀ 'ਚ ਸ਼ਕਤੀ ਸੀ ਤੇ ਇਹ ਸਾਰੀ ਕਿਰਪਾ ਬਾਣੀ ਦੀ ਸੀ। ਇਸ ਕਰਕੇ ਮੇਰੇ ਵੀਰ ਭੈਣ ਭਰਾ ਛੋਟੇ ਵੱਡੇ ਜਿੰਨੇ ਵੀ ਆ ਤੇ ਪਲੀਜ਼ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ, ਵੱਧ ਤੋਂ ਵੱਧ ਬਾਣੀ ਆਪਣੇ ਰਸਨਾ ਦੇ ਨਾਲ ਉਚਾਰਿਆ ਕਰੋ, ਕੰਨਾਂ ਦੇ ਨਾਲ ਸੁਣਿਆ ਕਰੋ ਤੇ ਬਹੁਤ ਵਧੀਆ। ਕਿਉਂਕਿ ਛੋਟੇ ਭੈਣ ਭਰਾ, ਵੱਡੇ ਭੈਣ ਭਰਾ ਜਿੰਨੇ ਵੀ ਆ ਵੱਧ ਤੋਂ ਵੱਧ ਬਾਣੀ ਨਾਲ ਜੁੜੋ, ਬਾਣੀ ਜ਼ਰੂਰ ਪੜ੍ਹਿਆ ਕਰੋ। ਬਾਣੀ 'ਚ ਬਹੁਤ ਜ਼ਿਆਦਾ ਸ਼ਕਤੀ ਆ, ਤੁਸੀਂ ਪੜ੍ਹੋਗੇ ਤੁਹਾਨੂੰ ਆਪ ਆਪੇ ਪਤਾ ਲੱਗ ਜਾਏਗਾ ਕਿ ਬਾਣੀ 'ਚ ਕਿੰਨੀ ਸ਼ਕਤੀ ਆ, ਕਿਉਂਕਿ ਕਿਸੇ ਦੇ ਕਿਹਾ ਕੁਝ ਨਹੀਂ ਹੁੰਦਾ। ਤੇ ਇਸ ਕਰਕੇ ਮੇਰੇ ਵੀਰ ਭੈਣ ਭਰਾ ਜ਼ਰੂਰ ਬਾਣੀ ਪੜ੍ਹਿਆ ਕਰੋ। ਮੈਂ ਵੀ ਇੱਕ ਹਿੰਦੂ ਫੈਮਿਲੀ ਦਾ, ਮੈਂ ਜਸਟ ਪਟਕਾ ਬੰਨ੍ਹਿਆ ਹੋਇਆ, ਮੈਂ ਕਟਿੰਗ 'ਚ ਵਾਂ, ਪਰ ਬਾਬਾ ਜੀ ਦੀ ਬਹੁਤ ਕਿਰਪਾ ਹੈ, ਬਾਬਾ ਜੀ ਨੇ ਅੰਗ ਸੰਗ ਸਹਾਈ ਰਿਹਾ ਕਰੋ। ਤੇ ਮੈਂ ਇਹੀ ਕਹਿਣਾ, ਬਾਕੀ ਚਲੋ ਬਾਬਾ ਜੀ ਦੇ ਫਿਰ ਕੋਟ ਕੋਟ ਪ੍ਰਣਾਮ ਕਰਨਾ ਉਹਨਾਂ ਦੀ ਸ਼ਹੀਦੀ ਨੂੰ। ਤੇ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸ਼ਹੀਦਾਂ ਸਾਹਿਬ, ਪਹੂਵਿੰਡ ਸਾਹਿਬ, ਟਾਹਲਾ ਸਾਹਿਬ ਤੇ ਸਾਰੇ ਮੇਰੇ ਵੀਰ ਭੈਣ ਭਰਾ ਜਾ ਕੇ ਦਰਸ਼ਨ ਮੇਲੇ ਕਰੋ। ਓਕੇ ਜੀ, ਵੀਡੀਓ ਬਣਾਉਂਦੇ ਜੀ ਕੋਈ ਗਲਤੀ ਹੋ ਗਈ, ਬੱਚਾ ਮੈਂ ਤੁਹਾਡਾ, ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।